ਮਹਿਲ ਹੀ ਹੈ, ਪਰ ਉਹ ਗੱਲ ਵੀ ਸਮਝਦੇ ਵੀ ਆ, ਫੀਲ ਵੀ ਕਰਦੇ ਆ, ਤਾਂ ਉਹ ਗਾਣੇ 'ਚ ਵੀ ਉਹੀ ਹੈ। ਤੇ ਜਿਹੜੀ ਤੁਸੀਂ ਤਰਾਸਦੀ ਦੀ ਗੱਲ ਕਰਦੇ ਹੋਗੇ, ਉਹ ਜ਼ਿੰਦਗੀ ਬਹੁਤ ਔਖੀ ਹੈ। 10 ਕਰੋੜ ਤੇ 100 ਕਰੋੜ ਸੇਮ ਹੀ ਹੈ। ਪਹਿਲਾ 10 ਲੱਖ ਬਹੁਤ ਔਖਾ। ਜਿਹਦੇ ਕੋਲੇ ਉਹੀ ਨਹੀਂ ਹੈਗਾ, ਉਹ ਜਿਹਨੂੰ ਫੀਲ ਨਹੀਂ ਹੁੰਦਾ, ਉਹਦੇ ਤੇ ਤਰਸ ਆਉਂਦਾ, ਜਿਹਨੂੰ ਇਹ ਗੱਲਾਂ ਫੀਲ ਹੀ ਨਹੀਂ ਹੁੰਦੀਆਂ, ਜਿਹਨੂੰ ਇਹ ਗੱਲਾਂ ਖਬਰਾਂ ਹੀ ਲੱਗਦੀਆਂ, ਜਿਹਨੂੰ ਇਹ ਗੱਲਾਂ ਰੀਲਾਂ ਹੀ ਲੱਗਦੀਆਂ। ਜ਼ਮੀਨ 'ਚੋਂ ਪਾਣੀ ਕੋਈ ਬਟਨ ਤਾਂ ਹੈ ਨਹੀਂਗਾ ਵੀ ਨਿਕਲ ਜੂਗਾ ਇੱਕੋ ਦਮ। ਜਾਂ ਜੋ ਸੈਡੀਮੈਂਟੇਸ਼ਨ, ਤੁਹਾਨੂੰ ਵੀ ਪਤਾ, ਆਪਾਂ ਗਲਾਸ 'ਚ ਮਿੱਟੀ ਪਾ ਦਿੰਦੇ ਹਾਂ, ਉਹਦੇ ਥੱਲੇ ਮਿੱਟੀ ਜੰਮ ਜਾਂਦੀ, ਉਹਨੂੰ ਸੈਡੀਮੈਂਟੇਸ਼ਨ ਕਹਿੰਦੇ ਹਾਂ। ਜਦੋਂ ਫਲੱਡ ਹੈ ਲੰਘ ਜਾਂਦਾ, ਇਹ ਐਗਰੀਕਲਚਰ ਲੈਂਡ ਹੈਗਾ, ਇਹਦੇ 'ਚ ਤਾਂ ਜਿੰਨਾ ਮਿਨਰਲ ਆ ਉਹਦੇ ਉੱਤੇ ਸਾਰੀ ਸੈਡੀਮੈਂਟੇਸ਼ਨ ਹੋ ਜਾਣੀ। ਉਹ ਬਿਨਾਂ ਪੱਟੇ ਤੋਂ ਜ਼ਮੀਨ ਦੁਬਾਰੇ ਵਾਹਣ ਫਸਲ ਵਾਸਤੇ ਬਣ ਹੀ ਨਹੀਂ ਸਕਦਾ। ਉਹ ਜਿੰਨੀ ਹੁਣ ਐਨਰਜੀ ਲੱਗਣੀ ਹੈਗੀ, ਇਹ ਤਾਂ ਕੁਛ ਵੀ ਨਹੀਂ, ਇਹ ਤਾਂ ਹਜੇ ਇੱਕ